ਰਿਸ਼ਤੇ ਆ ਜਿਹੜੇ ਅਕਸਰ ਅਸੀਂ ਕਹਿੰਦੇ ਹਾਂ ਮੋਹ ਦੀਆਂ ਤੰਦਾਂ, ਤੇ ਕਹਿੰਦੇ ਰਿਸ਼ਤਿਆਂ ਦੇ ਵਿੱਚ ਜੇ ਕਿਤੇ ਤਾਗਿਆਂ ਦੀ ਤਰ੍ਹਾਂ ਗੰਢਾਂ ਬੱਝਣ ਲੱਗ ਜਾਣ ਨਾ, ਤੇ ਉਹ ਤੋੜਨੇ ਪੈਂਦੇ ਆ, ਉਹ ਜੁੜਦੇ ਨਹੀਂ। ਤੇ ਸੋ ਅਸੀਂ ਗੰਢਾਂ ਬੱਝਣ ਦੀ ਨੌਬਤ ਹੀ ਨਾ ਆਉਣ ਦੇਈਏ। ਇਹਨਾਂ ਦਿਨਾਂ ਦੇ ਜਿਹੜੇ ਕੇਸ ਆ, ਬੜੇ ਹੈਰਾਨ ਕਰ ਦੇਣ ਵਾਲੇ ਕੇਸ ਜਿਹੜੇ ਮੇਰੇ ਕੋਲੇ ਆਏ ਆ, ਜਿਹਦੇ ਵਿੱਚ ਸਿਰਫ ਇੱਕ ਹੀ ਚੀਜ਼ ਮੇਨ ਰੱਖੀ ਗਈ ਆ, ਚਾਹੇ ਉਹ ਮੁੰਡੇ ਵਾਲਿਆਂ ਵੱਲੋਂ ਮੇਰੇ ਤੱਕ ਅਪਰੋਚ ਕੀਤੀ ਜਾਵੇ, ਚਾਹੇ ਕੁੜੀ ਵਾਲਿਆਂ ਵੱਲੋਂ, ਗੱਲ ਇੱਕ ਹੀ ਹੁੰਦੀ ਆ ਕਿ ਅਸੀਂ ਡਿਵੋਰਸ ਲੈਣਾ, ਸਾਨੂੰ ਤਲਾਕ ਚਾਹੀਦਾ। ਰੀਜ਼ਨ ਆ ਛੋਟੇ ਛੋਟੇ, ਕੋਈ ਬਹੁਤੀਆਂ ਵੱਡੀਆਂ ਲੜਾਈਆਂ ਨਹੀਂ, ਬਹੁਤੇ ਵੱਡੇ ਕੋਈ ਝਗੜੇ ਨਹੀਂ। ਹੁਣ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਇਸ ਚੀਜ਼ ਲਈ, ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ, ਨਹੀਂ ਕੋਈ ਜ਼ਰੂਰੀ ਵੀ ਨਹੀਂ ਤੁਹਾਡੇ ਲਈ। ਇੱਕ ਗੱਲ ਤੁਸੀਂ ਦੇਖੋ ਵੀ ਜਿਹੜੇ ਅੱਜ ਮੁੰਡੇ ਕੁੜੀਆਂ ਵਿਆਹ ਤੋਂ ਬਾਅਦ ਰਿਸ਼ਤਾ ਤੋੜ ਰਹੇ ਆ, ਰੱਬ ਨਾ ਕਰੇ ਇਨ ਫਿਊਚਰ ਤੁਹਾਡੇ ਨਾਲ ਉਸ ਤੋਂ ਵੀ ਮਾੜਾ ਹੁੰਦਾ, ਕੀ ਕਰੋਗੇ? ਕਿੱਧਰ ਜਾਓਗੇ ਤੁਸੀਂ? ਕੀ ਕਰੋਗੇ? ਕੀ ਜਵਾਬ ਦਿਓਗੇ ਆਪਣੇ ਆਪ ਨੂੰ? ਆਪਣੇ ਵਜੂਦ ਨੂੰ ਕੀ ਜਵਾਬ ਦਿਓਗੇ ਤੁਸੀਂ? ਸੋ ਅੱਜ ਮਤਲਬ ਕਿ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਦੇ ਹਾਂ, 12:15 ਦਾ ਟਾਈਮ ਹੋ ਗਿਆ, ਵੀ ਐਦੂੰ ਪਹਿਲਾਂ ਜਿਹੜੀਆਂ 7-8 ਕਾਲਾਂ ਆਈਆਂ, ਜਿਹਦੇ ਵਿੱਚ ਲਿਵਿੰਗ ਰਿਲੇਸ਼ਨਸ਼ਿਪ ਨੂੰ ਲੈ ਕੇ, ਜਿਹਦੇ ਵਿੱਚ ਡਿਵੋਰਸ ਨੂੰ ਲੈ ਕੇ, ਜਿਹਦੇ ਵਿੱਚ ਮਤਲਬ ਕਿ ਵਿਆਹ ਤੋੜਨ ਦੀ ਗੱਲ ਹੀ ਕੀਤੀ ਗਈ ਹੈ, ਤਲਾਕ ਲੈਣ ਦੀ ਗੱਲ ਹੀ ਕੀਤੀ ਗਈ ਆ, ਪ੍ਰਾਪਰਟੀ ਲੈਣ ਦੀ ਹੀ ਗੱਲ ਕੀਤੀ ਗਈ ਆ। ਹੁਣ ਸਵਾਲ ਇਹ ਉੱਠਦਾ ਵੀ ਕੀ ਪ੍ਰਾਪਰਟੀਆਂ ਲੈਣ ਦੇ ਨਾਲ ਰਿਸ਼ਤੇ ਮੁੜ ਸੁਰਜੀਤ ਹੋ ਜਾਣਗੇ? ਕੀ ਉਹਨਾਂ ਪ੍ਰਾਪਰਟੀਆਂ ਦੇ ਨਾਲ ਸਾਡੇ ਰਿਸ਼ਤਿਆਂ ਦੀਆਂ ਜਿਹੜੀਆਂ ਮੋਹ ਦੀਆਂ ਤੰਦਾਂ ਉਹ ਜੁੜੀਆਂ ਰਹਿਣਗੀਆਂ? ਨਾਲੇ ਕਿ ਸਾਨੂੰ ਸਾਰਿਆਂ ਨੂੰ ਪਤਾ, ਕੋਈ ਮੈਂ ਬਹੁਤ ਵੱਡੀ ਵਿਦਵਾਨ ਨਹੀਂ ਹੈਗੀ, ਕੋਈ ਮੈਂ ਫਿਲਾਸਫਰ ਨਹੀਂ ਹੈਗੀ, ਪਰ ਇੰਨੀ ਕੁ ਜ਼ਿੰਦਗੀ ਦਾ ਤਜਰਬਾ ਜ਼ਰੂਰ ਮੈਂ ਲਿਆ, ਜਾਂ ਤੁਹਾਡੇ ਕੋਲੇ ਵੀ ਐਡਾ ਕੁ ਤਜਰਬਾ ਜ਼ਰੂਰ ਹੋਊਗਾ ਕਿ ਖਾਲੀ ਹੱਥ ਤਾਂ ਸਿਕੰਦਰ ਰਾਜੇ ਵਰਗੇ ਤੁਰ ਗਏ। ਖਾਲੀ ਹੱਥ ਤਾਂ ਇੱਕ ਦਿਨ ਅਸੀਂ ਸਭ ਨੇ ਇੱਥੇ ਸਾਰਾ ਕੁਛ, ਮਹਿਲ ਮਲਾਰੇ, ਕੋਠੀਆਂ, ਕਾਰਾਂ, ਬੈਂਕ ਬੈਲੈਂਸ, ਸਾਰਾ ਕੁਛ ਛੱਡ ਕੇ ਤੁਰ ਜਾਣਾ। ਤੇ ਕਿਉਂ ਨਾ ਜਿਹੜੀ ਰਹੀ ਜ਼ਿੰਦਗੀ ਉਹਨੂੰ ਸਕੂਨ ਦੀ ਜਿਉਂ ਲਓ। ਤੁਹਾਡੇ ਦੋਨਾਂ ਦੇ ਫੈਸਲਿਆਂ ਦੇ ਨਾਲ, ABC ਚਾਹੇ ਜਿਹੜੇ ਮਰਜ਼ੀ ਹੋਣ, ਇੱਕ ਪਤੀ ਪਤਨੀ ਦੇ ਫੈਸਲੇ ਦੇ ਨਾਲ ਬੱਚੇ ਜਿਹੜੇ ਉਹ ਅਨਾਥਾਂ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਹੋ ਜਾਂਦੇ ਆ। ਕੀ ਕਸੂਰ ਆ ਉਹਨਾਂ ਬੱਚਿਆਂ ਦਾ? ਕੀ ਗੁਨਾਹ ਕੀਤਾ ਉਹਨਾਂ ਬੱਚਿਆਂ ਦੇ, ਜਿਨ੍ਹਾਂ ਦੇ ਹਿੱਸਿਆਂ ਦੇ ਵਿੱਚ ਨਾ ਮਾਂ ਦਾ ਪਿਆਰ ਆਉਂਦਾ, ਨਾ ਬਾਪ ਦਾ ਪਿਆਰ ਆਉਂਦਾ, ਨਾ ਦਾਦੇ ਦਾਦੀ ਦਾ ਪਿਆਰ ਆਉਂਦਾ, ਨਾ ਨਾਨੇ ਨਾਨੀ ਦਾ ਪਿਆਰ ਆਉਂਦਾ, ਕਿਉਂਕਿ ਉਹ ਇੱਕ ਚੱਕਵੇਂ ਚੁੱਲ੍ਹੇ ਦੀ ਤਰ੍ਹਾਂ ਬਣ ਕੇ ਰਹਿ ਜਾਂਦੇ ਆ। ਅੱਜ ਇੱਥੇ ਰੱਖ ਲਿਆ, ਕੱਲ੍ਹ ਉੱਥੇ ਰੱਖ ਲਿਆ, ਅੱਜ 4 ਦਿਨ ਦਾਦਕੇ ਲੈ ਆਏ, ਕੱਲ੍ਹ 4 ਦਿਨ ਨਾਨਕੇ ਲੈ ਆਏ।
ਅੱਗੇ ਅਸੀਂ ਕੋਈ ਵੀ ਰਿਸ਼ਤਾ ਕਰਨਾ ਹੁੰਦਾ ਸੀ ਤਾਂ ਅਸੀਂ ਪਿਛੋਕੜ ਵੇਂਹਦੇ ਸੀ। ਕਿਉਂ ਵੇਖਿਆ ਜਾਂਦਾ ਸੀ? ਇਹ ਨਹੀਂ ਸੀ ਕਿ ਇਨਸਾਨ ਦੀ ਕੋਈ ਅਹਿਮੀਅਤ ਨਹੀਂ, ਬਟ ਇਹ ਚੀਜ਼ ਜ਼ਰੂਰ ਹੁੰਦੀ ਸੀ ਕਿ ਜਿਹਦੇ ਪਿਛੋਕੜ ਦੇ ਵਿੱਚ ਭਾਈਚਾਰਕ ਸਾਂਝ ਝਲਕਦੀ ਹੋਵੇ, ਜਿਨ੍ਹਾਂ ਦੇ ਟੱਬਰ ਦਾ ਏਕਾ ਹੋਵੇ, ਜਿਹੜੇ ਕੁਛ ਕਹਿਣ ਦਾ ਸਹਿਣ ਦੀ ਵੀ ਹਿੰਮਤ ਰੱਖਦੇ ਹੋਣ, ਲਾਣੇਦਾਰ ਪਰਿਵਾਰਾਂ ਦੇ ਰਿਸ਼ਤੇ ਲੈਂਦੇ ਸੀ ਤੇ ਲਾਣੇਦਾਰ ਪਰਿਵਾਰਾਂ 'ਚ ਰਿਸ਼ਤੇ ਕੀਤੇ ਜਾਂਦੇ ਸੀ। ਕਿਉਂ? ਕਹਿ ਦਿੰਦੇ ਸੀ ਸ਼ਰਮ ਹੁੰਦੀ ਆ ਘਰ ਦੇ ਜੀਆਂ ਨੂੰ। ਅੱਜ ਤੁਸੀਂ ਦੇਖੋ, ਅਸੀਂ ਰਿਸ਼ਤਿਆਂ ਨੂੰ ਬਹੁਤ ਛੋਟੇ ਕਰ ਲਿਆ। ਰਿਸ਼ਤਿਆਂ ਨੂੰ ਜਿਉਣ ਦੀ ਖਾਤਰ ਅਸੀਂ ਰਿਸ਼ਤਿਆਂ ਨੂੰ ਤੋੜਨ ਲੱਗ ਪਏ ਹਾਂ। ਤੜਕੇ ਦੀਆਂ ਜਿਹੜੀਆਂ ਮਤਲਬ ਕਿ ਜਿਹੜੀਆਂ ਕਾਲਾਂ ਤੁਹਾਨੂੰ ਦੱਸੀਆਂ, ਪਹਿਲੇ ਨੰਬਰ 'ਤੇ ਡਿਵੋਰਸ ਕੇਸ, ਦੂਸਰੇ ਨੰਬਰ 'ਤੇ ਲਿਵਿੰਗ ਰਿਲੇਸ਼ਨਸ਼ਿਪ ਕੇਸ, ਤੀਜੇ ਨੰਬਰ 'ਤੇ ਫਿਰ ਡਿਵੋਰਸ। ਗੱਲ ਹੀ ਨਹੀਂ ਕੋਈ ਹੋਰ ਕਰਦੇ, ਨਾ ਮੁੰਡੇ ਵਾਲੇ ਕਰਦੇ ਨਾ ਕੁੜੀ ਵਾਲੇ। ਇਹ ਤਾਂ ਕਹਿੰਦੇ ਹੀ ਨਹੀਂ ਵੀ ਹਾਂ ਭੈਣੇ, ਕਿਸੇ ਤਰੀਕੇ ਸਾਡਾ ਪਰਿਵਾਰ ਵਸ ਜੇ, ਤੁਸੀਂ ਇੱਕ ਕੋਸ਼ਿਸ਼ ਕਰਕੇ ਵੇਖ ਲਓ ਪਰਿਵਾਰ ਵਸਣ। ਨਹੀਂ ਭੈਣ ਜੀ, ਤਲਾਕ ਹੋ ਜੇ, ਭਲਾ ਪੰਚਾਇਤੀ ਤੌਰ 'ਤੇ ਹੀ ਹੋ ਜੇ, ਨਹੀਂ ਸਾਨੂੰ ਕੋਈ ਰਾਹ ਦੱਸ ਦਿਓ ਵੀ ਜਿਹਦੇ ਨਾਲ ਸਾਡਾ ਖਹਿੜਾ ਛੇਤੀ ਛੁੱਟ ਜੇ। ਕਮਲਿਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਤੁਸੀਂ ਲਾਵਾਂ ਲੈ ਕੇ ਪਤੀ ਪਤਨੀ ਬਣੇ ਹੋ। ਇਕੱਲੇ ਮੁੰਡਿਆਂ ਨੂੰ ਨਹੀਂ ਮੈਂ ਕਹਿੰਦੀ, ਕੁੜੀਆਂ ਨੂੰ ਵੀ ਕਹਿੰਦੀ ਹਾਂ। ਇਹਨਾਂ ਚੀਜ਼ਾਂ ਦਾ ਪਤਾ ਕਦੋਂ ਲੱਗਦਾ? ਜਦੋਂ ਸਮੇਂ ਦੇ ਨਾਲ ਆਪਾਂ ਆਪਦਾ ਬਹੁਤ ਕੁਛ ਗਵਾ ਦਿੰਦੇ ਹਾਂ। ਉਦੋਂ ਬਾਅਦ ਸਾਨੂੰ ਅਕਲ ਆਉਂਦੀ ਆ ਵੀ ਨਹੀਂ, ਰਿਸ਼ਤੇ ਬੜੀ ਵੱਡੀ ਚੀਜ਼ ਆ, ਰਿਸ਼ਤਿਆਂ ਨੂੰ ਜਿਉਣਾ ਸਿੱਖਣਾ ਚਾਹੀਦਾ। ਤੇ ਹੈਰਾਨੀ ਦੀ ਗੱਲ ਆ ਵੀ ਉਹ ਦੋਵਾਂ ਨਾਲ ਦਾ ਮੈਂ ਮੱਥਾ ਇੰਨਾ ਮਾਰਿਆ, ਮੈਂ ਕਿਹਾ ਵੀ ਤੁਸੀਂ ਐਂ ਕਰੋ ਵੀ ਤੁਸੀਂ ਕੋਈ ਆਪਦੀਆਂ ਸ਼ਰਤਾਂ ਰੱਖ ਲਓ, ਬੱਚੇ ਆ ਤੁਹਾਡੇ, ਨਹੀਂ ਇਹ ਚੀਜ਼ ਸਹੀ ਲੱਗਦੀ। ਮੰਨ ਲਓ ਜੇ ਉਦੋਂ ਅਗਲਾ ਤੁਹਾਨੂੰ ਇਦੂੰ ਵੀ ਮਾੜਾ ਮਿਲ ਗਿਆ, ਕੀ ਕਰੋਗੇ? ਅੱਛਾ, ਇੱਕ ਚੀਜ਼ ਸਾਡੀ ਨੌਲੇਜ 'ਚ ਹੈਗੀ ਹੈ ਜੀ, 18 ਸਾਲ ਤੱਕ ਸਾਡੇ ਤੋਂ ਬੱਚੇ ਨਹੀਂ ਕੋਈ ਲੈ ਸਕਦਾ। ਉਹ ਇਹ ਵੀ ਸੋਚੋ ਭਲਿਓ ਮਾਨਸੋ, ਉਹਨਾਂ ਬੱਚਿਆਂ ਦਾ ਭਵਿੱਖ ਕੀ ਆ? ਸਦਾ ਮਾਪੇ ਧੀਆਂ ਘਰੇ ਨਹੀਂ ਬਹਾ ਸਕਦੇ। ਤੁਸੀਂ ਤਾਂ ਅਗਾਂਹ ਅਗਲੇ ਘਰੇ ਚਲੇ ਜਾਓਗੇ, ਅਗਲਾ ਕਹੂਗਾ ਪਿੱਛੋਂ ਲੈ ਕੇ ਆਈ ਆ, ਇਹ ਤਾਂ ਇਹਦਾ ਪਿਛਲਾ ਬੱਚਾ ਜੀ, ਪਿਛਲਾ ਅੱਗਾ। ਇਸ ਤਰ੍ਹਾਂ ਦੀਆਂ ਕਹਾਣੀਆਂ ਵਾਪਰਦੀਆਂ ਨਹੀਂ। ਫਿਰ ਨਾ ਤੁਸੀਂ ਜਿਉਂਦਿਆਂ 'ਚ ਨਾ ਮਰਦਿਆਂ 'ਚ। ਤੁਹਾਨੂੰ ਮੈਂ ਇੱਕ ਕੁੜੀ ਦੀ ਹਕੀਕਤ ਦੱਸਦੀ ਆ, ਜਿਉਂਦੀ ਜਾਗਦੀ ਉਹ ਧੀ ਆ ਜਿਹੜੀ ਅੱਜ ਨਰਕ ਭਰੀ ਜ਼ਿੰਦਗੀ ਜਿਉਂ ਰਹੀ ਆ। ਪਤੀ ਦੀ ਡੈਥ ਹੋ ਜਾਂਦੀ, ਪਤੀ ਦੀ ਡੈਥ ਤੋਂ ਬਾਅਦ ਉਹਦੇ ਇੱਕ ਬੱਚਾ ਹੁੰਦਾ, ਭਰਾ ਉਹਦੇ ਹੁੰਦਾ ਨਹੀਂ, ਭਰਾ ਉਹਦੇ ਹੈ ਨਹੀਂ, ਇੱਕ ਬੱਚਾ ਹੁੰਦਾ ਉਹਦੇ ਕੋਲੇ। ਤੇ ਉਹ ਬੱਚੇ, ਜਿਹੜਾ ਇੱਕ ਬੱਚਾ ਹੁੰਦਾ, ਉਹਦੀ ਗਾਂਹ ਸ਼ਾਦੀ ਕਰ ਦਿੱਤੀ ਜਾਂਦੀ ਆ ਉਸ ਕੁੜੀ ਦੀ, ਤੇ ਉਹ ਜਿਹੜਾ ਬੱਚਾ ਉਹ ਨਾਲ ਦੇ ਦਿੱਤਾ ਜਾਂਦਾ। ਜਦੋਂ ਬੱਚਾ ਨਾਲ ਦੇ ਦਿੱਤਾ ਜਾਂਦਾ ਤਾਂ ਉਹ ਵਿਚਾਰੀ ਚਲੀ ਜਾਂਦੀ ਆ। ਉਹ ਜਿਹੜਾ ਉਹਦਾ ਸੈਕਿੰਡ ਹਸਬੈਂਡ ਹੁੰਦਾ ਨਾ, ਤੇ ਉਹ ਜਦੋਂ ਬੱਚਾ ਬਾਹਰ ਖੇਡਣ ਜਾਂਦਾ, ਉਹਦੀ ਕੁੱਟਮਾਰ ਕਰਦਾ, ਬੱਚਾ ਬੜਾ ਸਹਿਮਿਆ ਸਹਿਮਿਆ ਰਹਿੰਦਾ।
ਤੇ ਇੱਕ ਦਿਨ ਉਹਦੀ ਮਾਂ ਉਹਨੂੰ ਵਰਾ ਕੇ ਬੱਚੇ ਨੂੰ ਪੁੱਛਦੀ ਆ, ਕਹਿੰਦੀ ਵੀ ਕੀ ਗੱਲ ਆ ਵੀ ਤੂੰ ਇੰਨਾ ਡਰਿਆ ਡਰਿਆ ਤੇ ਸਹਿਮਿਆ ਸਹਿਮਿਆ ਜਿਹਾ ਕਾਹਤੋਂ ਰਹਿਨਾ? ਉਹ ਕਹਿੰਦਾ ਵੀ ਮੰਮੀ, ਕਹਿੰਦਾ ਡੈਡੀ ਤੇਰੇ ਤੋਂ ਮਗਰੋਂ ਨਾ ਮੈਨੂੰ ਕੁੱਟਦਾ, ਜੇ ਤੂੰ ਕੰਮ ਕਰਦੀ ਹੁੰਦੀ, ਮੈਨੂੰ ਬਾਹਰ ਲਿਜਾ ਕੇ ਇੱਕ ਦਿਨ ਮੇਰਾ ਗਲਾ ਘੁੱਟਤਾ। ਕਹਿੰਦੇ ਵੀ ਉਹ ਧੀ ਰੋਂਦੀ ਕੁਰਲਾਉਂਦੀ ਉੱਥੋਂ ਸਾਰਾ ਕੁਛ ਛੱਡ ਕੇ, ਚਾਬੀਆਂ ਉਹਦੇ ਘਰ ਦੀਆਂ ਉੱਥੇ ਰੱਖ ਕੇ ਤੇ ਉਹ ਆਪਦੀ ਮਾਂ ਕੋਲੇ ਆ ਗਈ। ਕਹਿੰਦੀ ਵੀ ਮਾਂ, ਮੈਂ ਨਹੀਂ ਜਾਣਾ। ਉਸ ਤੋਂ ਅਗਲੀ ਗੱਲ ਸੁਣੋ, ਇਹ ਹਕੀਕਤ ਆ, ਮੇਰੀ ਰਿਸ਼ਤੇਦਾਰੀ 'ਚ ਰਿਐਲਿਟੀ ਹੋਈ ਵੀ ਆ। ਕਹਿੰਦੇ ਜਦੋਂ ਇੱਥੇ ਆ ਗਈ, ਇੱਥੋਂ ਭੈਣਾਂ ਸ਼ਰੀਕਣੀਆਂ ਬਣ ਗਈਆਂ। ਉਹ ਕਹਿੰਦੀਆਂ ਵੀ ਅਸੀਂ ਤਾਂ ਨਹੀਂ ਰੱਖਣਾ, ਅਸੀਂ ਇਹਨੂੰ ਕਾਹਤੋਂ ਸਾਂਭੀਏ, ਕਿਉਂਕਿ ਭਰਾ ਨਹੀਂ ਸੀ ਸਿਰ ਤੇ। ਉਹਨਾਂ ਨੂੰ ਐਂ ਸੀਗਾ ਵੀ ਜੇ ਭੈਣ ਇੱਥੇ ਮਾਪਿਆਂ ਦੇ ਘਰੇ ਰਹਿੰਦੀ ਆ ਤਾਂ ਸਾਨੂੰ ਅਗਲੇ ਘਰੇ ਵਿਆਹ ਕੇ ਤੋਰ ਦੇਣਗੇ ਤੇ ਇਹ ਮੁੰਡੇ ਨੂੰ ਕਿਤੇ ਇਹ ਨਾ ਹੋਵੇ ਬਾਪ ਜਿਹੜਾ ਸਾਡੇ ਬਾਪ ਦੀ ਜ਼ਮੀਨ ਆ, ਉਹ ਕਿਤੇ ਆਪਦੇ ਦੋਹਤੇ ਨੂੰ ਦੇ ਦੇਵੇ। ਲੜਾਈ ਫਸਾਦ ਰਹਿਣ ਲੱਗ ਗਿਆ ਘਰ 'ਚ। ਇਹ ਬਣ ਕੇ ਉਹ ਕੁੜੀ ਦੇ ਹਾਲਾਤ ਐਡੇ ਕੁ ਮਾੜੇ ਹੋ ਗਏ ਵੀ ਉਹ ਬੱਚੀ ਦੋ ਵਕਤ ਦੀ ਰੋਟੀ ਤੋਂ ਵੀ ਆਜੀ ਹੋ ਗਈ। ਫਿਰ ਹਾਰ ਕੇ ਜਿਹੜੇ ਉਹਦੇ ਪਹਿਲੇ ਸਹੁਰੇ ਸੀ ਨਾ, ਉਹ ਕੁੜੀ ਨੇ ਹੱਥ ਬੰਨ੍ਹ ਕੇ ਪੰਚਾਇਤ ਦੇ ਵਿੱਚ ਮੁੰਡਾ ਉਹਨਾਂ ਨੂੰ ਦੇ ਦਿੱਤਾ। ਕਹਿੰਦੀ ਵੀ ਚਲੋ ਉੱਥੋਂ ਤਾਂ ਆਪਦੇ ਪਿਓ ਦਾ ਇਹਨੂੰ ਹਿੱਸਾ ਮਿਲੂਗਾ ਹੀ, ਦਾਦੇ ਦਾਦੀ ਕੋਲੇ ਰਹੂਗਾ। ਪਰ ਅੱਜ ਉਹ ਮਾਂ ਦੀ ਰੂਹ ਹੂਕਾਂ ਮਾਰ ਰਹੀ ਆ, ਉਹ ਮਾਂ ਰੋਂਦੀ ਆ। ਕਿਉਂ? ਪੁੱਤ ਨਾਲੋਂ ਵੀ ਵਿਛੋੜਾ ਪੈ ਗਿਆ, ਅੱਗੇ ਵੀ ਘਰ ਨਾ ਬੱਝਿਆ, ਨਾ ਉਹ ਘਰ ਦੀ ਰਹਿ ਗਈ, ਨਾ ਘਾਟ ਦੀ ਰਹਿ ਗਈ। ਸੋ ਇਹ ਗੱਲ ਮੈਨੂੰ ਤੁਹਾਨੂੰ ਹਕੀਕਤ ਦੱਸਣ ਦਾ ਭੈਣੋ ਇਹੀ ਇੱਕ ਮਤਲਬ ਸੀ ਵੀ ਇਹ ਨਾ ਹੋਵੇ ਠੂਠਾ ਭੱਜ ਕੇ ਛੰਨਾ ਲੱਭਦੀਆਂ ਲੱਭਦੀਆਂ ਠੂਠੇ ਤੋਂ ਵੀ ਜਾਓ। ਕਦੇ ਵੀ ਇਸ ਤਰ੍ਹਾਂ ਦਾ ਕਦਮ ਨਾ ਚੱਕੋ ਜਿਹਦੇ ਨਾਲ ਤੁਹਾਡਾ ਘਰ ਖਰਾਬ ਹੋਵੇ। ਹਾਂ, ਤੁਸੀਂ ਵਿਆਹ ਕੇ ਗਈਆਂ ਉਸ ਘਰ ਦੇ ਵਿੱਚ, ਤੁਸੀਂ ਉਸ ਘਰ ਦਾ ਮੈਂਬਰ ਹੋ, ਤੁਸੀਂ ਉਸ ਘਰ ਦਾ ਜੀਅ ਹੋ। ਜੇ ਤੁਹਾਡਾ ਪਤੀ ਤੁਹਾਡੀ ਨਹੀਂ ਕਦਰ ਕਰਦਾ, ਤੁਹਾਨੂੰ ਨਹੀਂ ਪੁੱਛ ਗਿੱਛ ਕਰਦਾ, ਤੁਸੀਂ ਮਾਲਕ ਹੋ ਉਸ ਘਰ ਦੀਆਂ, ਵੱਜ ਗੱਜ ਕੇ ਉਸ ਘਰ 'ਚ ਰਹੋ। ਕਿਉਂਕਿ ਕਾਨੂੰਨ ਤਾਂ ਇਹ ਵੀ ਕਹਿੰਦਾ ਕਿ ਡਿਵੋਰਸ ਲੈਣ ਤੋਂ ਬਾਅਦ, ਤਲਾਕ ਲੈਣ ਤੋਂ ਬਾਅਦ ਵੀ ਔਰਤ ਆਪਦੇ ਸਹੁਰਾ ਪਰਿਵਾਰ ਦੇ ਵਿੱਚ ਰਹਿ ਸਕਦੀ, ਉਹਨੂੰ ਕੋਈ ਕੱਢ ਨਹੀਂ ਸਕਦਾ, ਪਰ ਰਹਿਣ ਦੀ ਨੀਤ ਹੋਵੇ ਤੁਹਾਡੀ। ਦੂਸਰੇ ਪਾਸੇ ਮੈਂ ਭਰਾਵਾਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਜਿਹੜੇ ਦੋ ਦੋ ਚਾਰ ਚਾਰ ਬੱਚੇ ਆ, ਤੁਸੀਂ ਦੂਜੀਆਂ ਹੋਰ ਜਨਾਨੀਆਂ ਦੇ ਰਿਲੇਸ਼ਨ ਦੇ ਵਿੱਚ ਰਹਿ ਕੇ ਤੁਸੀਂ ਵਿਆਹ ਨਹੀਂ ਸ਼ੋਅ ਕਰਦੇ, ਲਿਵਿੰਗ ਦੇ ਵਿੱਚ ਤੁਰੇ ਫਿਰਦੇ ਹੋ, ਉਹ ਵਿਚਾਰੀਆਂ ਰੋਂਦੀਆਂ ਫਿਰਦੀਆਂ, ਉਹਨਾਂ ਦੀ ਤੁਸੀਂ ਪਰਵਾਹ ਨਹੀਂ ਕਰਦੇ। ਕਮਲਿਓ, ਜਿਹੜੀਆਂ ਆਪਦੇ ਛੱਡ ਕੇ ਤੁਹਾਡੇ ਕੋਲੇ ਆ ਗਈਆਂ ਤੇ ਉਹ ਤੁਹਾਡੇ ਤੇ ਕਿੰਨਾ ਕੁ ਟਾਈਮ ਰਹਿਣਗੀਆਂ? ਤੁਹਾਨੂੰ ਛੱਡ ਕੇ ਉਹ ਜਦੋਂ ਤੁਹਾਡੇ ਨਾਲ ਕੋਈ ਚੰਗਾ ਮਿਲ ਗਿਆ, ਉਹ ਗਾਂਹ ਤੁਰਦੀਆਂ ਬਣਨੀਆਂ। ਪਤੀ ਪਤਨੀ ਦਾ ਰਿਸ਼ਤਾ ਇੱਕ ਵਿਸ਼ਵਾਸ ਦੇ ਸਿਰ ਤੇ ਆ, ਵਿਸ਼ਵਾਸ ਦੇ ਸਿਰ ਤੇ ਹੀ ਇਹ ਰਿਸ਼ਤਾ ਕਾਇਮ ਆ। ਸੋ ਇਹ ਵਿਸ਼ਵਾਸ ਤੁਹਾਨੂੰ ਦੋਨਾਂ ਜੀਆਂ ਨੂੰ ਬਣਾ ਕੇ ਰੱਖਣਾ ਪਊਗਾ। ਜੇ ਤੁਸੀਂ ਦੋਨੇ ਜੀਅ ਇਹ ਵਿਸ਼ਵਾਸ ਨਹੀਂ ਬਣਾਉਂਦੇ ਸੰਸਾਰਕ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹੋਏ, ਤਾਂ ਉਸ ਤੋਂ ਵੱਡਾ ਤੁਹਾਡੇ ਲਈ ਨਰਕ ਨਹੀਂ ਕੋਈ ਹੋ ਸਕਦਾ। ਇਹ ਗੱਲਾਂ ਨੂੰ ਯਾਦ ਰੱਖਿਆ ਜੇ।